ਅਕਸਰ ਅਸੀਂ ਦੇਖਦੇ ਹਾਂ ਕਿ ਬੇਸਹਾਰਾ ਪਸ਼ੂ ਹਾਦਸਿਆਂ ਦਾ ਕਾਰਨ ਬਣਦੇ ਨੇ, ਉੱਥੇ ਹੀ ਵੱਧਦੀ ਹੋਈ ਠੰਡ ਤੇ ਕੋਹਰਾ ਵੀ ਇਸ ਦਾ ਵੱਡਾ ਕਾਰਨ ਹੋ ਸਕਦਾ ਹੈ। ਤਾਜ਼ਾ ਮਾਮਲਾ ਅਬੋਹਰ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਇੱਕ ਬੇਸਹਾਰਾ ਪਸ਼ੂ ਤੋਂ ਬਚਾਉਣ ਦੇ ਚੱਕਰ ਦੇ ਵਿੱਚ ਇੱਕ ਕਾਰ ਦਰਖਤ ਦੇ ਨਾਲ ਜਾ ਟਕਰਾਈ। ਇਸ ਭਿਆਨਕ ਹਾਦਸੇ ਦੇ ਵਿੱਚ ਅਰਵਿੰਦ ਕੁਮਾਰ ਪੁੱਤਰ ਚੁੰਨੀ ਲਾਲ ਨਿਵਾਸੀ ਮੰਨੀਵਾਲਾ, ਜੋ ਕਿ ਮਾਮੇ ਦੀ ਲੜਕੀ ਦੇ ਵਿਆਹ ਤੇ ਅਬੋਹਰ ਕਾਰ ਵੇਖਣ ਦੇ ਲਈ ਪਹੁੰਚਿਆ ਹੋਇਆ ਸੀ, ਇਸ ਦੌਰਾਨ ਉਸ ਦੀ ਕਾਰ ਦਰਖਤ ਦੇ ਨਾਲ ਜਾ ਟਕਰਾਈ ਤੇ ਇਸ ਹਾਦਸੇ ਦਾ ਉਹ ਸ਼ਿਕਾਰ ਹੋ ਗਿਆ ਤੇ ਉਸ ਦੀ ਮੌਤ ਹੋ ਗਈ ਹੈ। ਇਸ ਹਾਦਸੇ ਤੋਂ ਬਾਅਦ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ ਤੇ ਦੂਜੇ ਪਾਸੇ ਪੁਲਿਸ ਵੀ ਮਾਮਲੇ ਦੀ ਜਾਂਚ ਕਰ ਰਹੀ ਹੈ।
ਨਾਮ ਬਲਸ਼ੇਰ ਸਿੰਘ ਆ ਜੀ ਤੇ ਪਿੰਡ ਵਾਹ ਵਾਲਾ ਜੀ।
ਕਿੱਥੋਂ ਦੇ ਵਾਸੀ ਹੋ ਜੀ?
ਤੇ ਅਸੀਂ ਲੰਘੇ ਜਾ ਰਹੇ ਸੀਗੇ ਤੇ ਰਾਤ ਐਕਸੀਡੈਂਟ ਹੋਇਆ, ਬਹੁਤ ਭਿਆਨਕ ਐਕਸੀਡੈਂਟ, ਜਿਹਦੇ ਵਿੱਚ ਇੱਕ ਬੰਦੇ ਦੀ ਕਹਿੰਦੇ ਆ ਵੀ ਡੈਥ ਹੋ ਚੁੱਕੀ ਆ, ਬਾਕੀ ਕਾਫੀ ਜ਼ਖਮੀ ਆ ਤੇ ਬਹੁਤ ਹੀ ਭਿਆਨਕ ਐਕਸੀਡੈਂਟ ਹੋਇਆ, ਬਹੁਤ ਹੀ ਜ਼ਿਆਦਾ।
ਹਾਦਸਾ ਕਿੱਥੇ ਜੇ ਵਾਪਰਿਆ ਜੀ ਇਹ?
ਤੇ ਹਾਦਸਾ ਇਹ ਰਾਜਪੁਰਾ ਤੇ ਬਾਵਲੇ ਦੇ ਵਿਚਕਾਰ ਜਿਹੜੀ ਨਹਿਰ ਆ, ਤੇ ਨਹਿਰ ਦੇ ਕਿੱਲਾ ਕੁ ਉਰੇ ਬਾਵਲੇ ਸਾਈਡ ਐਕਸੀਡੈਂਟ ਹੋਇਆ।
ਦੱਸਿਆ ਜੀ, ਇਹ ਕਿੱਥੋਂ ਦੇ ਵਾਸੀ, ਕੋ ਪਤਾ ਲੱਗਿਆ?
ਕੁਛ ਨਹੀਂ, ਉਹ ਦੱਸਣ ਵਿੱਚ ਆ ਰਿਹਾ ਕੋਈ ਮਨੀਆਂ ਵਾਲੀ ਦਾ ਸੀਗਾ ਵੀ ਰਾਜਸਥਾਨ ਤੋਂ।
ਹਾਦਸਾ ਕਿਵੇਂ ਵਾਪਰਿਆ, ਕੋਈ ਪਤਾ ਲੱਗਿਆ ਸਰ?
ਨਾ, ਹਾਦਸੇ ਦਾ ਹਲੇ ਕੋਈ ਨਹੀਂ ਪਤਾ ਨਹੀਂ ਹੈ ਜੀ।
ਦੱਸਿਆ ਜਾ ਰਿਹਾ ਗੱਡੀ ਦੇ ਟਾਇਰ ਜਿਹੜੇ ਆ ਕਾਫੀ ਉੱਚੇ ਡਿੱਗੇ ਆ ਜਾ ਕੇ ਕਾਫੀ ਦੂਰ।
ਹਾਂ, ਗੱਡੀ ਤਾਂ ਲਗਭਗ ਸਾਰੀ ਡੈਮੇਜ ਹੋ ਚੁੱਕੀ ਹੈ, ਬਿਲਕੁਲ ਖਤਮ ਹੈ ਗੱਡੀ ਤੇ ਦਰਖਤ ਦੇ ਉੱਪਰ ਚੜ ਗਈ। ਤਕਰੀਬਨ ਤਕਰੀਬਨ 15 ਫੁੱਟ ਦਰਖਤ ਦੇ ਉੱਪਰੋਂ ਚੜ ਕੇ ਗੱਡੀ ਵਾਹਣ ਦੇ ਵਿੱਚ ਚਲੀ ਗਈ। ਹਾਂ, ਬਹੁਤ ਜ਼ਿਆਦਾ।
ਕੀ ਨਾਮ ਬਾਈ ਆਪਣਾ?
ਜਿਸ ਕਾਰਨ ਆਈ ਮੇਰਾ ਨਾਂ ਬਾਹ ਵਾਲੇ ਦੀ।
ਕਿੱਥੋਂ ਦੇ ਵਾਸੀ ਹੋ? ਅੱਛਾ, ਕੀ ਵੇਖਿਆ ਤੇ ਕਿਵੇਂ ਹਾਦਸਾ ਹੋਇਆ ਸੀ?
ਅਸੀਂ ਤਾਂ ਬਾਈ ਇੱਧਰੋਂ ਆਪਦੇ ਘਰੋਂ ਸੰਗਰੀਏ ਜਾਂਦੇ ਸੀ, ਸਾਨੂੰ ਕੋਈ ਕੰਮ ਸੀਗਾ, ਠੀਕ ਹੈ ਜੀ। ਅਸੀਂ ਜਾਂਦੇ ਜਾਂਦੇ ਨੇ ਇੱਧਰ ਰੋਡ ਦੇ ਉੱਤੇ ਦੇਖਿਆ ਜੀ, ਛਿਪ ਦੇ ਵਾਲੇ ਪਾਸੇ ਗੱਡੀ ਪਲਟੀ ਪਈ ਸੀ। ਆ ਕੇ ਤੜਕੋ ਤੜਕ ਸੁਬਾਹ ਦਾ ਟਾਈਮ, ਜਦੋਂ ਅਸੀਂ ਟੱਪਣ ਲੱਗੇ ਹੁਣ ਵੇਖਿਆ ਤੇ ਜਦੋਂ ਦੇਖਿਆ ਕਿ ਗੱਡੀ ਪਲਟੀ ਪਈ, ਜਦੋਂ ਅਸੀਂ ਦੂਰੀ ਪੁੱਠੇ ਮੁੜ ਕੇ ਆਏ ਤੇ ਗੱਡੀ ਤਾਂ ਬਾਈ ਜੀ ਬਹੁਤ ਖੋਟੀ ਪਲਟੀ ਪਈ।
ਇਹ ਰਾਤ ਮਤਲਬ ਦੇਰ ਰਾਤ ਇੱਕ ਐਕਸੀਡੈਂਟ ਹੋਇਆ, ਜਿਹੜੀ ਹਨੂੰਮਾਨਗੜ੍ਹ ਤੋਂ Abohar ਤੋਂ ਹਨੂੰਮਾਨਗੜ੍ਹ ਰੋਡ ਜਾਂਦੀ ਹੈ, ਉੱਥੇ ਰਾਹ ਦੇ ਵਿੱਚ ਇੱਕ ਰਾਜਪੁਰਾ ਪਿੰਡ ਆਉਂਦਾ, ਉਹਦੇ ਵਿੱਚ ਇੱਕ ਸਿਆਜ ਗੱਡੀ, ਉਸ ਟਾਈਮ ਤਾਂ ਸਾਨੂੰ ਪਤਾ ਵੀ ਨਹੀਂ ਸੀ ਜਦੋਂ ਅਸੀਂ ਮੌਕੇ 'ਤੇ ਗਏ ਹਾਂ, ਸਿਆਜ ਗੱਡੀ 25-26 ਸਾਲ ਦਾ ਬੱਚਾ ਗੱਡੀ ਉਹ ਚਲਾ ਰਿਹਾ ਸੀਗਾ ਅਤੇ ਅੱਗੇ ਕੋਈ ਅਚਾਨਕ ਮੈਨੂੰ ਲੱਗਦਾ ਕੋਈ ਅਵਾਰਾ ਪਸ਼ੂ ਆ ਗਿਆ ਅਤੇ ਉਹ ਬੇਕਾਬੂ ਹੋ ਕੇ ਗੱਡੀ ਜਿਹੜੀ ਉਹ ਵਾਹਨਾਂ 'ਚ ਚੱਲ ਗਈ। ਬੜੀ ਮਤਲਬ ਵੀ ਜ਼ਿਆਦਾ ਉਹਦਾ ਜਿਹੜਾ ਐਕਸੀਡੈਂਟ ਆ, ਉਹਦੇ ਗੱਡੀ ਦੇ ਟਾਇਰ, ਗੱਡੀ ਦੀ ਡਿੱਕੀ ਖਿਲਰੀ ਪਈ ਦੇਖੀ ਅਸੀਂ ਤਾਂ।
ਹੂੰ।
ਅਤੇ ਉਸ ਤੋਂ ਬਾਅਦ ਉਹ ਬੱਚੇ ਨੂੰ ਚੱਕ ਕੇ ਮਟੀਲੀ ਲੈ ਗਏ ਆ। ਹੁਣ ਸਾਨੂੰ ਪਤਾ ਲੱਗਿਆ ਵੀ ਉਹ ਬੱਚੇ ਦੀ ਡੈਥ ਹੋ ਚੁੱਕੀ ਹੈ।
ਨਾਮ ਕੀ ਹੈ, ਕਿੱਥੋਂ ਦਾ ਵਾਸੀ ਹੈ ਸਰ?
ਉਹ ਮਨੀ ਵਾਲੇ, ਰਾਜਸਥਾਨ ਦਾ ਪਿੰਡ ਆ ਮਨੀ ਵਾਲਾ ਅਤੇ ਅਰਵਿੰਦ ਮੁੰਡੇ ਦਾ ਨਾਂ।
ਜੀ। ਜੀ।
ਤੇ ਉਹ ਹੁਣ ਪਤਾ ਲੱਗਿਆ ਵੀ ਉਹਦੀ ਮਤਲਬ ਮੌਤ ਹੋ ਚੁੱਕੀ ਹੈ ਤੇ ਜਿਹਦੀ ਹੁਣ ਉਹਨਾਂ ਦੇ ਉਹਨੇ ਪੇਰੈਂਟਸ ਆਏ ਆ, ਉਹਨਾਂ ਦੀ ਕਾਰਵਾਈ ਕੀਤੀ।
ਜੀ। ਸਰ, ਹੋਰ ਕੀ ਲੈਣ ਆਇਆ ਸੀਗਾ? ਕੋਈ ਦੱਸਿਆ ਇਹਨਾਂ ਨੇ? ਕੋਈ ਸ਼ਾਦੀ ਸ਼ੁਦੀ ਦੱਸਿਆ ਜਾ ਰਿਹਾ ਸਰ?
ਕੋਈ ਮਤਲਬ ਸ਼ਾਦੀ, ਉਹਨਾਂ ਦੇ ਸ਼ਾਦੀ ਸੀ, ਉਹਦੇ ਸੰਬੰਧ ਦੇ ਵਿੱਚ ਆਇਆ ਸੀ, ਕੋਈ ਕਾਰ ਵਗੈਰਾ ਦੇਖਣੀ ਆਇਆ ਸੀ। ਜ਼ਿਆਦਾ ਤਾਂ ਸਾਨੂੰ ਉਹਨਾਂ ਨਾਲ ਨਹੀਂ, ਕਿਉਂਕਿ ਇਹ ਜਿਹੀ ਜਦੋਂ ਟ੍ਰੈਜਡੀ ਹੋ ਜਾਂਦੀ ਹੈ, ਜ਼ਿਆਦਾ ਪੁੱਛਗਿੱਛ ਵੀ ਨਹੀਂ ਕੀਤੀ ਜਾਂਦੀ, ਪਰ ਬੜਾ ਹੀ ਭਿਆਨਕ ਹਾਦਸਾ ਹੋਇਆ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV.